ਤੁਹਾਡੇ ਖਾਤਰ ਬਹੁਤ ਸੋਹਣੀ ਡੀਲ ਆਪਾਂ ਲੈ ਕੇ ਪਹੁੰਚੇ ਅੱਜ। ਤੁਹਾਨੂੰ ਕੋਠੀ ਦੇਖਣ ਨੂੰ ਮਿਲੂਗੀ, ਬਹੁਤ ਵੱਡੀ ਕੋਠੀ ਆ, ਰੇਟ ਸਾਢੇ ਸੋਲਾਂ ਲੱਖ ਰੁਪਈਆ। ਬਾਕੀ ਤੁਸੀਂ ਦੇਖੋਗੇ ਸਾਰਾ ਕੁਝ ਇਹਨਾਂ ਨੇ ਬਹੁਤ ਸ਼ੌਂਕ ਨਾਲ ਕੰਮ ਕਰਵਾਇਆ ਹੋਇਆ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ ਚੋਂ, ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ ਜਾਂ ਤੁਹਾਡੇ ਰਿਸ਼ਤੇਦਾਰਾਂ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਪੂਰੀ ਵਧੀਆ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਝ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਕੋਠੀ ਦੀ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ, ਜਗ੍ਹਾ ਦੀ ਰਜਿਸਟਰੀ ਹੈਗੀ ਹੈ, ਰਜਿਸਟਰੀ ਇਹਨਾਂ ਦੇ ਨਾਮ ਤੇ ਹੀ ਹੈ ਜਿਨ੍ਹਾਂ ਦੀ ਕੋਠੀ ਹੈ ਜੀ। ਬਾਕੀ ਬਾਹਰ ਤੋਂ ਤੁਹਾਨੂੰ ਮੈਂ ਦਿਖਾ ਰਿਹਾ, ਕੋਠੀ ਬਹੁਤ ਵੱਡੀ ਬਣੀ ਹੋਈ ਹੈ ਤੇ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ। ਇਹਨਾਂ ਨੂੰ ਗਲੀ ਬਹੁਤ ਵਧੀਆ ਲੱਗਦੀ ਹੈ। ਬਾਕੀ ਬਾਹਰੋਂ ਪਹਿਲਾਂ ਤੁਸੀਂ ਸਾਰਾ ਕੁਝ ਦੇਖ ਲਓ, ਬਾਕੀ ਉੱਪਰ ਤੋਂ ਲੈ ਕੇ ਨੀਚੇ ਤੱਕ ਫਰੰਟ ਤੁਹਾਨੂੰ ਸਾਰਾ ਮੈਂ ਦਿਖਾਈ ਦਿੱਤਾ। ਬਾਕੀ ਆਪਾਂ ਅੰਦਰ ਚੱਲਦੇ ਹਾਂ ਜੀ। ਤੁਸੀਂ ਅੰਦਰੋਂ ਕਮਰੇ ਜਿਹੜੇ ਬੈੱਡਰੂਮਸ ਬਣੇ ਹੋਏ ਨੇ ਉਹ ਦੇਖਿਓ, ਵਾਲਪੇਪਰ ਇਹਨਾਂ ਨੇ ਲਗਵਾਏ ਹੋਏ ਨੇ ਤੇ ਡਾਊਨ ਸੀਲਿੰਗ ਹੋਈ ਹੈਗੀ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਬਾਥਰੂਮ ਦੇਖ ਲਓ, ਟਾਈਲਾਂ ਇਹਨਾਂ ਨੇ ਲਗਵਾ ਰੱਖੀ ਹੈ ਤੇ ਟਾਈਲਾਂ ਬਹੁਤ ਵਧੀਆ ਕੁਆਲਿਟੀ ਦੀਆਂ, ਬਹੁਤ ਸੋਹਣੀਆਂ ਤੇ ਵਧੀਆ ਸ਼ੌਂਕ ਨਾਲ ਲਗਵਾਈਆਂ ਹੋਈਆਂ ਨੇ। ਵਾਸ਼ ਬੇਸਿਨ ਦੇਖ ਲਓ ਤੇ ਸਾਰਾ ਕੰਮ ਮਤਲਬ ਕਿ ਟੋਟਲ ਇਹਨਾਂ ਨੇ ਸੋਹਣਾ ਕਰਵਾਇਆ ਹੋਇਆ ਹੈ। ਬਾਕੀ ਬਾਥਰੂਮ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਤੇ ਸਾਰਾ ਸਮਾਨ ਵਧੀਆ ਕੁਆਲਿਟੀ ਦਾ ਲਗਵਾਇਆ ਹੋਇਆ ਹੈ। ਤੇ ਜਿਹੜਾ ਰੇਟ ਇਹਨਾਂ ਨੇ ਰੱਖਿਆ ਉਹ ਸਾਢੇ ਸੋਲਾਂ ਲੱਖ ਰੁਪਈਆ ਫਿਕਸ ਰੱਖਿਆ ਸੀ, ਉੱਪਰ ਨੀਚੇ ਹੋਣਾ ਨਹੀਂ, ਇਹਨਾਂ ਨੇ ਖਿੱਚ ਕੇ ਰੇਟ ਪੂਰਾ ਲਾਇਆ ਗਿਆ। ਤੇ ਛੇਤੀ ਕੋਠੀ ਵੇਚਣੀ ਹੈ, ਛੇਤੀ ਵੇਚਣ ਕਰਕੇ ਰੇਟ ਜਮਾ ਇਹਨਾਂ ਨੇ ਜਾਇਜ਼ ਲਾਇਆ ਗਾ। ਬਾਕੀ ਜਲਦੀ ਤੋਂ ਜਲਦੀ ਇਹਨਾਂ ਨੇ ਆਪਦੀ ਜਿਹੜੀ ਕੋਠੀ ਆਹ ਸੇਲ ਕਰਨੀ ਹੈ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਟੋਟਲ ਜਿਹੜੀ ਜਗ੍ਹਾ ਮਿਲੂਗੀ ਉਹ ਆਪਾਂ ਨੂੰ ਚਾਰ ਬਿਸਵੇ ਮਿਲ ਜੂਗੀ। ਚਾਰ ਬਿਸਵੇ ਜਗ੍ਹਾ ਦੇ ਵਿੱਚ ਕੋਠੀ ਆਹ ਕੰਪਲੀਟ ਬਣੀ ਹੋਈ ਹੈ। ਤੇ ਨੀਚੇ ਆਪਾਂ ਬਾਹਰ ਵਿਹੜੇ 'ਚ ਮਤਲਬ ਕਿ ਫਰਸ਼ ਦੀ ਗੱਲ ਕਰੀਏ ਤਾਂ ਮਾਰਬਲ ਸਾਰੇ ਕਿਤੇ ਲੱਗਿਆ ਹੋਇਆ ਹੈ। ਤੇ ਇੱਕ ਆਪਾਂ ਨੂੰ ਸਟੋਰ ਰੂਮ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ, ਵਧੀਆ ਸਟੋਰ ਆਪਾਂ ਨੂੰ ਮਿਲ ਜੂਗਾ। ਵਧੀਆ ਨੀਚੇ ਫਰਸ਼ ਲੱਗਿਆ ਹੋਇਆ, ਜੋੜੀਆਂ ਜਾੜੀਆਂ ਟੋਟਲ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ। ਉੱਪਰ ਜਾਣ ਵਾਸਤੇ ਪੌੜੀਆਂ ਆਪਾਂ ਨੂੰ ਵਧੀਆ ਮਿਲ ਜਾਣਗੀਆਂ। ਪਾਣੀ ਦੀ ਸਪਲਾਈ ਵਧੀਆ ਹੈ ਤੇ ਜਿਹੜੀ ਪਾਣੀ ਦੀ ਸਪਲਾਈ ਹੈ ਉਹ ਕੋਈ ਇਹਨਾਂ ਦੇ ਘਰੇ ਮੋਟਰ ਨਹੀਂ ਲੱਗੀ ਹੋਈ ਜੀ, ਜਿਹੜਾ ਟੂਟੀ ਦਾ ਸਰਕਾਰੀ ਪਾਣੀ ਆਉਂਦਾ ਉਹੀ ਆਉਂਦਾ। ਤੇ ਇਹਨਾਂ ਨਾਲ ਮੇਰੀ ਪੂਰੀ ਗੱਲ ਹੋਈ, ਕਹਿੰਦੇ ਆ ਵੀ ਵਾਫਰ ਪਾਣੀ ਆਉਂਦਾ, ਕਦੇ ਕਮੀ ਨਹੀਂ ਆਉਂਦੀ ਜੀ। ਤੇ ਠੁੱਲੂ ਪੰਪ ਲੱਗਿਆ ਹੋਇਆ।
ਤੇ ਬਾਕੀ ਕਿਚਨ ਦੇਖ ਲਓ, ਕਿਚਨ ਦੇ ਵਿੱਚ ਵੀ ਸਾਰਾ ਕੰਮ ਟੋਟਲ ਵਧੀਆ ਇਹਨਾਂ ਨੇ ਕਰਵਾ ਰੱਖਿਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, ਰਜਿਸਟਰੀ ਵਾਲੀ ਜਗ੍ਹਾ ਹੈ ਤੇ ਚਾਰ ਵਿਸਵਿਆਂ 'ਚ ਆਹ ਕੋਠੀ ਬਣੀ ਹੋਈ ਹੈ। ਬਾਕੀ ਤੁਸੀਂ ਆਹ ਦੇਖ ਲਓ ਜੀ, ਕੱਪ ਬੋਰਡ ਵਗੈਰਾ ਬਣੇ ਹੋਏ ਨੇ ਤੇ ਵਧੀਆ ਇਹਨਾਂ ਨੇ ਸ਼ੌਂਕ ਨਾਲ ਆਹ ਜਿਹੜਾ ਕਮਰਾ ਹੈ ਤਿਆਰ ਕਰਵਾਇਆ ਹੋਇਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦਿਖਾਈ ਰਿਹਾ, ਵਾਲਪੇਪਰ ਵਗੈਰਾ ਲੱਗੇ ਹੋਏ ਨੇ, ਉੱਪਰੋਂ ਦੇਖ ਲਓ ਡਾਊਨ ਸੀਲਿੰਗ ਹੋਈ ਹੈ, ਵਧੀਆ ਕੰਸੇਲਡਾਂ ਪਾ ਰੱਖੀਆਂ, ਲਾਈਟਿੰਗ ਵਗੈਰਾ ਬਹੁਤ ਵਧੀਆ ਕਰਵਾਈ ਹੋਈ ਹੈ। ਬਾਕੀ ਜੋੜੀਆਂ ਜੱਪਾ ਸਾਰਾ ਕੁਝ ਵਧੀਆ ਇਹਨਾਂ ਨੇ ਲਗਵਾ ਰੱਖਿਆ ਜੀ। ਟੋਟਲ ਜੋੜੀਆਂ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਇੱਕ ਆਹ ਬੈੱਡਰੂਮ ਦੇਖ ਲਓ ਜੀ, ਆਹ ਬੈੱਡਰੂਮ ਵੀ ਪੂਰਾ ਸੋਹਣਾ ਹੈਗਾ। ਦੇਖੋ ਬਹੁਤ ਜ਼ਿਆਦਾ ਰੀਝਾਂ ਨਾਲ ਆ ਜਿਹੜਾ ਇਹਨਾਂ ਨੇ ਬੈੱਡਰੂਮ ਆ ਜਿਹੜਾ ਤਿਆਰ ਕਰਵਾਇਆ ਹੋਇਆ ਹੈਗਾ। ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਕੋਈ ਇੱਦਾਂ ਨਹੀਂ ਭੀੜ ਭੜੱਕੇ ਵਾਲੀ ਜਗ੍ਹਾ ਹੈ। ਜਿਨ੍ਹਾਂ ਨੂੰ ਖੁੱਲ੍ਹੀ ਡੁੱਲੀ ਜਗ੍ਹਾ ਪਸੰਦ ਹੈ, ਖੁੱਲ੍ਹੇ ਡੁੱਲੇ ਘਰ ਪਸੰਦ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਘਰ ਲੱਗੂਗਾ ਜੀ। ਬਾਕੀ ਤੁਸੀਂ ਸਾਰੇ ਦੇਖ ਹੀ ਰਹੇ ਹੋ, ਕਿਸੇ ਨੂੰ ਵੀ ਪਸੰਦ ਆਵੇ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਜਾ ਕੇ ਵੀ ਦੇਖ ਸਕਦਾ। ਬਾਕੀ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ ਤੁਸੀਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਜਿਹੜਾ ਆਪਾਂ ਘਰ ਆਹ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ। ਜੇ ਘਰ ਤੁਹਾਨੂੰ ਵਧੀਆ ਲੱਗ ਰਿਹਾ, ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਲਾਈਕ ਵੀਡੀਓ ਨੂੰ ਆਪਣੀ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਪਹਿਲੀ ਵਾਰ ਆਏ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਮੇਰੇ ਭਰਾ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਪਹੁੰਚੇ ਹੋ, ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਜ਼ਰੂਰ Subscribe ਲਾਜ਼ਮੀ ਕਰ ਦਿਓ ਆਪਣੇ ਚੈਨਲ ਨੂੰ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਬਾਕੀ ਉੱਪਰ ਦੀ ਵੀਡੀਓ ਵੀ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ, ਉੱਪਰ ਵੀ ਬਹੁਤ ਵਧੀਆ ਸਾਰਾ ਕੁਝ ਬਣਿਆ ਹੋਇਆ। ਉੱਪਰ ਇੱਕ ਚੁਬਾਰਾ ਬਣਿਆ ਹੋਇਆ ਤੇ ਇੱਕ ਪਾਸੇ ਓਪਨ ਜਗ੍ਹਾ ਵੀ ਦੇਖ ਲਈ, ਉਹਦੇ ਵਿੱਚ ਵੀ ਪੱਥਰ ਪੁੱਥਰ ਵਧੀਆ ਇਹਨਾਂ ਨੇ ਲਗਵਾ ਰੱਖਿਆ। ਬਾਕੀ ਉੱਪਰੋਂ ਤੁਹਾਨੂੰ ਮੈਂ ਦਿਖਾ ਰਿਹਾ ਜੀ ਤੇ ਕੰਪਲੀਟ ਵਧੀਆ ਇਹਨਾਂ ਨੇ ਸੋਹਣਾ ਕੰਮ ਕਰਵਾ ਰੱਖਿਆ। ਜਾ ਕੇ ਕੋਈ ਦੇਖਣਾ ਚਾਹੁੰਦਾ ਕੋਠੀ ਨੂੰ, ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਤੋਂ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਆਪੇ ਲੈ ਸਕਦੇ ਹੋ। ਤੁਹਾਨੂੰ ਮਾਲਕ ਦਾ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ, ਕਈ ਵਾਰੀ ਆਪਾਂ ਨੰਬਰ ਸਕਰੀਨ ਤੇ ਦੇ ਦਿੰਦੇ ਹਾਂ ਜੀ। ਬਾਕੀ ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਪਹਿਲਾਂ ਕਰਵਾ ਦਿੰਦਾ। ਆਪਣੇ ਕੋਲੇ ਕੋਠੀ ਆ ਧਨੌਲਾ ਜਵੰਦਾ ਪੱਤੀ ਤੋਂ ਪਹੁੰਚੀ ਹੈ ਜੀ ਤੇ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ ਬਰਨਾਲਾ। ਬਰਨਾਲੇ ਤੋਂ ਤੀਹ ਕੁ ਮਿੰਟਾਂ ਦੀ ਦੂਰੀ ਤੇ ਇਹਨਾਂ ਦਾ ਪਿੰਡ ਹੈ ਜੀ ਆਹ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਕੋਠੀ, ਜਾ ਕੇ ਦੇਖ ਵੀ ਸਕਦੇ ਹੋ। ਕੋਈ ਗੱਲ ਕਰਨੀ ਹੈ ਤਾਂ ਤੁਹਾਨੂੰ ਮਾਲਕ ਦਾ ਨੰਬਰ ਨੋਟ ਮੈਂ ਕਰਵਾ ਦਿੰਦਾ। ਨੰਬਰ ਹੈ ਤਿਰਾਨਵੇਂ ਤਿੰਨ ਸੌ ਇੱਕ ਪੱਚੀ ਪੰਜ ਸੌ ਚੌਂਤੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ, ਤਿਰਾਨਵੇਂ ਤਿੰਨ ਸੌ ਇੱਕ ਪੱਚੀ ਪੰਜ ਸੌ ਚੌਂਤੀ। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਆਪੇ ਕਰ ਲਿਓ ਜੀ। ਬਾਕੀ ਤੁਸੀਂ ਉੱਪਰੋਂ ਵੀ ਦੇਖ ਰਹੇ ਹੋ ਜੀ, ਉੱਪਰ ਵੀ ਆਪਾਂ ਨੂੰ ਵਧੀਆ ਬਾਥਰੂਮ ਵਗੈਰਾ ਮਿਲ ਜੂਗਾ। ਉੱਪਰ ਵੀ ਵਧੀਆ ਬਾਥਰੂਮ ਬਣੇ ਹੋਏ ਨੇ। ਟੋਟਲ ਕੰਮ ਸੋਹਣਾ ਇਹਨਾਂ ਨੇ ਉੱਪਰੋਂ ਵੀ ਕਰਵਾ ਰੱਖਿਆ, ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ।
ਤੇ ਉੱਪਰੋਂ ਵੀ ਕੋਠੀ ਵਧੀਆ, ਨੀਚੇ ਤੋਂ ਵੀ ਵਧੀਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਕਮੀ ਪੇਸ਼ੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ। ਜਾ ਕੇ ਦੇਖਣਾ ਚਾਹੁੰਦਾ ਕੋਈ, ਜਾ ਕੇ ਦੇਖ ਸਕਦੇ ਹੋ। ਬਾਕੀ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਵਧੀਆ ਲੱਗ ਰਹੀ ਹੈ, ਲਾਈਕ ਲਾਜ਼ਮੀ ਮਾਰ ਦਿਓ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ। ਬਾਕੀ ਤੁਹਾਨੂੰ ਲਗਭਗ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ ਚਾਰ ਬਿਸਵੇ ਤੇ ਰੇਟ ਇਹਨਾਂ ਨੇ ਫਿਕਸ ਆਖਿਆ ਸਾਢੇ ਸੋਲਾਂ ਲੱਖ ਰੁਪਈਆ। ਰਜਿਸਟਰੀ ਵਾਲੀ ਜਗ੍ਹਾ ਹੈ। ਟੋਟਲ ਆਪਾਂ ਨੂੰ ਨੀਚੇ ਤਿੰਨ ਬੈੱਡਰੂਮ, ਕਿਚਨ ਵਗੈਰਾ, ਸਟੋਰ ਆ ਕੁਛ ਮਿਲ ਜੂਗਾ, ਵਧੀਆ ਬਾਥਰੂਮ ਮਿਲ ਜੂਗਾ ਤੇ ਉੱਪਰ ਆਪਾਂ ਨੂੰ ਇੱਕ ਚੁਬਾਰਾ, ਇੱਕ ਓਪਨ ਏਰੀਆ ਤੇ ਬਾਥਰੂਮ ਵਗੈਰਾ ਆ ਕੁਛ ਮਿਲ ਜੂਗਾ ਜੀ। ਤੇ ਛੇਤੀ ਤੋਂ ਛੇਤੀ ਇਹਨਾਂ ਨੇ ਸੇਲ ਕਰਨੀ ਹੈ ਕੋਠੀ। ਕੋਈ ਵੀ ਖਰੀਦਣ ਦਾ ਚਾਹਵਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਨੂੰ ਪਸੰਦ ਆਈ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਪਹਿਲਾਂ ਕੋਈ ਗੱਲ ਕਰਨੀ ਹੈ ਜਾਂ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਪਹਿਲਾਂ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ, ਕਿਉਂਕਿ ਕਈ ਵਾਰੀ ਹੁੰਦਾ ਜੀ ਆਪਾਂ ਬਿਨਾਂ ਪੁੱਛੇ ਵਗ ਜਾਂਦੇ ਹਾਂ ਤੇ ਉਹ ਤੋਂ ਬਾਅਦ ਕਈ ਵਾਰੀ ਮਾਲਕ ਬਿਜ਼ੀ ਹੁੰਦੇ ਆ ਜਾਂ ਇੱਧਰ ਉੱਧਰ ਗਏ ਹੁੰਦੇ ਆ, ਸੋ ਕੰਮ ਹੁੰਦੇ ਆ ਜੀ। ਤੇ ਪਹਿਲਾਂ ਇੱਕ ਵਾਰੀ ਫੋਨ ਕਰਿਆ ਚੰਗਾ ਰਹਿੰਦਾ ਹੈਗਾ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਤਿਰਾਨਵੇਂ ਤਿੰਨ ਸੌ ਇੱਕ ਪੱਚੀ ਪੰਜ ਸੌ ਚੌਂਤੀ, ਆਹ ਮਾਲਕ ਦਾ ਡਾਇਰੈਕਟ ਨੰਬਰ ਹੈ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੀ। ਬਾਕੀ ਵੀਡੀਓ ਤੁਸੀਂ ਸਾਰੀ ਦੇਖ ਲਈ, ਸਾਰੀ ਗੱਲਬਾਤ ਆਪਾਂ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ, ਬਹੁਤ ਜਲਦ ਆਪਾਂ ਤੁਹਾਡੀ ਐਡ ਵੀ ਲਗਾ ਦੇਵਾਂਗੇ। ਤੇ ਆਪਣੇ ਕੋਲੇ ਭੇਜ ਦਿਆ ਕਰੋ, ਆਪਾਂ ਨੂੰ ਕੋਈ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਕਮੈਂਟ ਕਰਕੇ ਪੁੱਛਣ ਦੀ ਲੋੜ ਹੈ ਵੀ ਅਸੀਂ ਐਡ ਕਰਵਾਉਣੀ ਹੈ, ਤੁਸੀਂ ਐਡ ਕਰ ਦੋਗੇ। ਆਪਾਂ ਹਰ ਤਰ੍ਹਾਂ ਦੀ ਹਰ ਏਰੀਆ ਚੋਂ ਐਡ ਕਰਦੇ ਹਾਂ। ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਛੋਟਾ ਘਰ ਹੈ, ਵੱਡਾ ਘਰ ਹੈ, ਕੁਛ ਵੀ ਹੈ ਚਾਹੇ, ਆਪਣੇ ਕੋਲੇ ਭੇਜ ਲਾਜ਼ਮੀ ਦਿਆ ਕਰੋ ਜੀ।